ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Charcha news ਚੈਨਲ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ 31st of ਦਸੰਬਰ ਨੂੰ ਦਿਲਜੀਤ ਦੋਸਾਂਝ PAU ਦੇ ਵਿੱਚ ਕਨਸਰਟ ਕਰਨ ਜਾ ਰਿਹਾ ਹੈ, ਪਰ ਉੱਥੇ ਹੀ ਵੈਦਰ ਦੇ ਕੀ ਹਾਲਾਤ ਰਹਿਣਗੇ, 31st of ਦਸੰਬਰ ਨੂੰ ਜਿਹੜਾ ਮੌਸਮ ਹੈ ਉਹ ਕਿੱਦਾਂ ਦਾ ਰਹੇਗਾ, ਉਸ ਦੀ ਅੱਜ ਅਸੀਂ ਜਾਣਕਾਰੀ ਲਵਾਂਗੇ ਤੇ ਉਸ ਦੇ ਵਾਸਤੇ ਅਸੀਂ ਹੁਣ ਪਹੁੰਚ ਗਏ ਹਾਂ ਮੌਸਮ ਵਿਭਾਗ ਦੇ ਵਿੱਚ ਤੇ ਗੱਲਬਾਤ ਕਰਾਂਗੇ ਪਵਨੀਤ ਕੌਰ ਕਿੰਗਰਾ ਦੇ ਨਾਲ। ਤੇ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਦੱਸੋ ਕਿ 31st of ਦਸੰਬਰ ਜਿਸ ਦਿਨ ਦਿਲਜੀਤ ਦੋਸਾਂਝ ਨੇ ਆਉਣਾ ਹੈ, ਉਸ ਦਿਨ ਮੌਸਮ ਕਿੱਦਾਂ ਦਾ ਰਹੇਗਾ?
ਜੀ, ਫਿਲਹਾਲ ਜੇ ਅਸੀਂ ਵੈਦਰ ਕੰਡੀਸ਼ਨਸ ਦੇਖੀਏ ਤਾਂ 30 ਤਰੀਕ ਤੱਕ ਜਿਹੜੀ ਡੈਂਸ ਫੌਗ ਦੀ ਪ੍ਰੈਡਿਕਸ਼ਨ ਹੈ, ਉਹਦੇ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦਾ ਅਨੁਮਾਨ ਹੈ।
ਮਤਲਬ 30th ਤੱਕ ਜਿਹੜੀ ਧੁੰਦ ਹੈ ਉਹ ਦੇਖਣ ਨੂੰ ਮਿਲੇਗੀ, ਪਰ 31st ਨੂੰ ਮੌਸਮ ਜਿਹੜਾ ਉਹ ਸਾਫ਼ ਰਹੇਗਾ।
ਬਿਲਕੁਲ ਜੀ, ਕਿਉਂਕਿ 27th ਨੂੰ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਹਲਕੀ ਬਾਰਿਸ਼ ਹੋ ਸਕਦੀ ਹੈ, ਲਾਈਟਨਿੰਗ ਔਰ ਥੰਡਰੀ ਡਿਵੈਲਪਮੈਂਟ ਹੋ ਸਕਦੀ ਹੈ, ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਇਹਦੇ ਵਾਸਤੇ ਯੈਲੋ ਅਲਰਟ ਵੀ IMD ਵੱਲੋਂ ਜਾਰੀ ਕੀਤਾ ਗਿਆ ਹੈ। ਔਰ ਉਹਦੇ ਤੋਂ ਬਾਅਦ 28, 29 ਔਰ 30 ਤਰੀਕ ਨੂੰ ਜਿਹੜੀ ਡੈਂਸ ਫੌਗ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਹੋ ਸਕਦੀ ਹੈ, ਉਹਦੇ ਵਾਸਤੇ ਵੀ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਪਰ 30 ਤਰੀਕ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ ਕਲੀਅਰ ਰਹਿਣ ਦਾ ਅਨੁਮਾਨ ਹੈ।
ਅੱਛਾ, ਤੇ ਟੈਂਪਰੇਚਰ ਦੇ ਵਿੱਚ ਕੀ ਦੇਖਣ ਨੂੰ ਮਿਲੇਗਾ? ਲਾਈਕ ਟੈਂਪਰੇਚਰ ਜ਼ਿਆਦਾ ਹੋਏਗਾ ਜਾਂ ਘੱਟ ਹੋਏਗਾ, ਕਿੱਦਾਂ ਟੈਂਪਰੇਚਰ ਦਾ ਕੀ ਹਾਲਾਤ ਹੋਣਗੇ ਟੈਂਪਰੇਚਰ ਦੇ?
ਜੀ, ਜੇ ਅਸੀਂ ਪ੍ਰੀਵੇਲਿੰਗ ਟੈਂਪਰੇਚਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 22.8 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.5 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਜਿਹੜਾ ਡੇ ਟਾਈਮ ਟੈਂਪਰੇਚਰ ਕਾਫੀ ਨਾਰਮਲ ਤੋਂ ਉੱਪਰ, ਅਸੀਂ ਕਹਿ ਸਕਦੇ ਹਾਂ ਕਿ ਡੇਜ਼ ਵਾਰਮਰ ਚੱਲ ਰਹੇ ਨੇ। ਔਰ ਬਟ ਨਾਈਟ ਟਾਈਮ ਟੈਂਪਰੇਚਰ ਜਿਹੜਾ ਅੱਜ ਦਾ 6.7 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 0.6 ਡਿਗਰੀ ਸੈਂਟੀਗ੍ਰੇਡ ਉੱਪਰ ਹੈ।
31st ਨੂੰ।
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕੱਲ੍ਹ ਜਿਹੜੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਦੀ ਪ੍ਰੈਡਿਕਸ਼ਨ ਹੈ, ਸੋ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਗਿਰਾਵਟ ਜ਼ਰੂਰ ਆ ਸਕਦੀ ਹੈ, ਪਰ ਉਹਦੇ ਤੋਂ ਬਾਅਦ ਜਿਹੜੀਆਂ ਕੰਡੀਸ਼ਨਸ, ਫੌਗ ਜ਼ਰੂਰ ਹੋਏਗੀ, but temperature conditions near normal ਰਹਿਣ ਦੀ ਹੀ ਪ੍ਰੈਡਿਕਸ਼ਨ ਹੈ।
ਠੀਕ ਹੈ, ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ 31st ਨੂੰ ਜਿਹੜਾ ਵੈਦਰ ਹੈ ਉਹ ਇੱਕਦਮ ਕਲੀਅਰ ਰਹੇਗਾ ਤੇ ਲੋਕਾਂ ਵਾਸਤੇ ਵੀ ਇਹ ਵਧੀਆ ਗੱਲ ਹੈ ਕਿ ਉਹ ਜਿਹੜਾ ਕਨਸਰਟ ਹੋਣ ਜਾ ਰਿਹਾ ਦਿਲਜੀਤ ਦੋਸਾਂਝ ਦਾ, ਉਸਨੂੰ ਇੰਜੋਏ ਕਰ ਪਾਉਣਗੇ। ਤੇ ਇੱਦਾਂ ਦੀ ਹੋਰ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਬਣੇ ਰਹੋ Charcha news ਚੈਨਲ ਤੇ। ਮੈਂ ਤਵਲੀਨ ਕੌਰ, ਕੈਮਰਾਮੈਨ ਰੋਹਿਤ ਦੇ ਨਾਲ।